ਦੇਖੋ, ਬਹੁਤ ਵਧੀਆ ਲੱਗ ਰਿਹਾ ਮਸ਼ੀਨਰੀ ਦੇਖ ਕੇ, ਜਿਹੜੀਆਂ ਪੁਰਾਣੀਆਂ ਤਕਨੀਕਾਂ ਨੂੰ ਨਵੀਂ ਤਕਨੀਕ ਨਾਲ ਸਾਰੀ ਮਸ਼ੀਨਰੀ ਬਣੀ ਆ, ਦੇਖ ਰਹੇ ਹਾਂ। ਕਿਉਂਕਿ ਬਚਪਨ 'ਚ ਖੁਦ ਖੇਤੀ ਕਰਦੇ ਰਹੇ ਹਾਂ, ਦੇਖਦੇ ਰਹੇ ਹਾਂ ਮਾਤਾ ਪਿਤਾ, ਫਾਦਰ ਸਾਹਿਬ ਨੂੰ, ਦਾਦਾ ਜੀ ਨੂੰ, ਤਾਂ ਅੱਜ ਆ ਕੇ ਦੇਖ ਕੇ ਪਤਾ ਲੱਗਾ ਕਿ ਬਹੁਤ ਯੁੱਗ ਬਦਲ ਚੁੱਕਾ ਹੈ। ਲੋਕ, ਸਾਡੀ ਪੀੜ੍ਹੀ ਜਿਹੜੀ ਹੈ ਪੰਜਾਬ ਨੂੰ ਛੱਡ ਕੇ ਬਾਹਰ ਜਾਂਦੀ ਹੈ, ਪਰ ਸਾਡੇ ਪੰਜਾਬ ਦੇ ਵਿੱਚ ਜਿਹਨਾਂ ਨੇ ਪੰਜਾਬ ਦੀ ਕਿਸਾਨੀ ਨੂੰ ਅਤੇ ਪੰਜਾਬ ਦੀ ਕਿਸਾਨੀ ਦੇ ਔਜ਼ਾਰਾਂ ਨੂੰ ਸੰਭਾਲ ਕੇ ਰੱਖਿਆ, ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਆਲੂ ਬੀਜਣ ਤੱਕ ਦੀਆਂ ਮਸ਼ੀਨਰੀ ਜਿਹੜੀ ਆ, ਆਲੂ ਪੱਟਣ ਤੱਕ ਦੀ ਮਸ਼ੀਨਰੀ ਆ, ਮੱਕੀ ਬੀਜਣ ਦੀ ਮਸ਼ੀਨਰੀ ਆ, ਹਰ ਮਸ਼ੀਨਰੀ ਤਿਆਰ ਪੰਜਾਬ ਦੇ ਨੌਜਵਾਨਾਂ ਨੇ। ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਪ੍ਰਫੁੱਲਤ ਹੋ ਰਹੀ ਹੈ ਅਤੇ ਬਹੁਤ ਨਵੀਂ ਤਕਨੀਕ ਨਾਲ ਜਿਹੜੀ ਅੱਜ ਦੀ ਜਿਹੜੀ ਖੇਤੀ ਆ ਹੋ ਰਹੀ ਹੈ। ਸੋ ਬੜਾ ਦੇਖ ਕੇ ਅਲੱਗ-ਅਲੱਗ ਜਗ੍ਹਾ ਦੇ ਸਟਾਲਾਂ 'ਤੇ ਜਾ ਰਹੇ ਹਾਂ ਅਤੇ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਇੰਜੀਨੀਅਰ ਸਾਹਿਬਾਨ ਆ ਬਹੁਤ ਮਿਹਨਤ ਕਰ ਰਹੇ ਆ, ਜਿਹਨਾਂ ਦੇ ਨੌਲੇਜ ਹੈ, ਜਿਨ੍ਹਾਂ ਨੇ ਫੈਕਟਰੀਆਂ ਚਲਾਈਆਂ, ਸੋ ਬਾਹਰ ਨਾਲੋਂ ਕਿਤੇ ਅੱਗੇ ਜਾ ਚੁੱਕਿਆ ਹਿੰਦੁਸਤਾਨ। ਅਤੇ ਹਿੰਦੁਸਤਾਨ ਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਐਗਜੀਬਿਸ਼ਨ ਲੱਗਦੇ ਆ, ਉਹ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਆ ਕੇ ਦੇਖਿਆ ਕਰੋ, ਆ ਕੇ ਸਿੱਖਿਆ ਕਰੋ ਅਤੇ ਜਿਹੜੀ ਹੈ ਇਹਦਾ ਫਾਇਦਾ ਉਠਾ ਕੇ ਇਹੀ ਮਸ਼ੀਨਰੀਆਂ ਨਾਲ ਆਪਣੀ ਖੇਤੀ ਕਰੀਏ ਅਤੇ ਜਿੱਥੇ ਆਪਾਂ ਬਾਹਰ ਜਾ ਕੇ ਮਜ਼ਦੂਰ ਬਣਦੇ ਹਾਂ, ਆਪਾਂ ਆਪਣੇ ਖੇਤਾਂ 'ਚ ਹੀ ਮਾਲਕ ਬਣ ਕੇ ਆਪਾਂ ਆਪਣੀ ਜਿਹੜੀ ਕਮਾਈ ਆ ਬਾਹਰ ਨਾਲੋਂ ਵੱਧ ਕਰ ਸਕਦੇ ਹਾਂ।
ਹੁਣ ਇਹ ਨਗਰ ਨਿਗਮ ਚੋਣਾਂ ਲੱਗੇ 21 ਦਸੰਬਰ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, ਕਿਸ ਤਰ੍ਹਾਂ?
ਦੇਖੋ, ਥੋੜ੍ਹਾ ਸਮਾਂ ਨਹੀਂ, ਦੇਖੋ ਬਹੁਤ ਵਧੀਆ ਸਮਾਂ। ਜਦੋਂ ਜਿਹੜੀ ਪਾਰਟੀ ਨੇ ਸੇਵਾ ਕੀਤੀ ਹੋਵੇ, ਲੋਕਾਂ ਨੂੰ ਪਤਾ ਹੁੰਦਾ, ਸੇਵਾਦਾਰ ਬਣ ਕੇ ਸਾਡੇ ਜਿਹੜੇ ਵਲੰਟੀਅਰ ਆ, ਜਿਹੜੇ ਨੇ ਟਿਕਟਾਂ ਦੀ ਉਮੀਦਵਾਰ ਬਣੇ ਆ, ਜਿਹਨਾਂ ਨੇ ਫਾਰਮ ਭਰੇ ਹੋਏ ਆ, ਉਹਨਾਂ ਵਿੱਚੋਂ ਇੱਕ ਨੂੰ ਮਿਲਣੀ ਹੈ। ਜਿਹੜਾ ਸਾਡੀ ਪਾਰਟੀ ਦਾ ਇੱਕੋ ਸਿਸਟਮ ਹੈ, ਸਰਵੇ ਹੁੰਦਾ ਅਤੇ ਜਿਹੜਾ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰਦਾ, ਉਹਨੂੰ ਟਿਕਟ ਮਿਲਦੀ ਹੈ। ਸੋ ਕੱਲ੍ਹ ਨੂੰ ਟਿਕਟਾਂ ਅਨਾਉਂਸ ਹੋ ਜਾਣਗੀਆਂ ਅਤੇ 21 ਨੂੰ ਜਿਹੜੀ ਇਲੈਕਸ਼ਨ ਹੋ ਜਾਊਗੀ।